ਮਗਰ ਕੰਮ ਤੇ ਕਰਨਾ ਹੀ ਹੈ, ਮਗਰ ਰੋਟੀ ਖਾਣੀ ਹੈ ਤੇ ਕੰਮ ਕਰਾਂਗੇ ਤੇ ਤਾਂ ਹੀ ਮਿਲਣੀ ਹੈ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸੁਜਾਤਾ ਹੈ। ਮੈਂ ਸੀਐਮ ਦੀ ਯੋਗਸ਼ਾਲਾ ਪ੍ਰੋਜੈਕਟ ਵਿੱਚ ਪਿਛਲੇ ਡੇਢ ਸਾਲ ਤੋਂ ਜਲੰਧਰ ਦੇ ਵਿੱਚ ਜੌਬ ਕਰ ਰਹੀ ਹਾਂ। ਸੀਐਮ ਦੀ ਯੋਗਸ਼ਾਲਾ ਪ੍ਰੋਜੈਕਟ ਵਿੱਚ ਛੇ ਕਲਾਸਾਂ ਲਗਾਈਆਂ ਜਾਂਦੀਆਂ ਹਨ, ਜਿਸ ਵਿੱਚ ਪੱਚੀ ਪੱਚੀ ਮੈਂਬਰ ਆਉਂਦੇ ਨੇ, ਜੋ ਕਿ ਮਾਰਨਿੰਗ ਤੇ ਈਵਨਿੰਗ ਕਲਾਸਿਸ ਲੱਗਦੀਆਂ ਨੇ। ਯੋਗ ਕਲਾਸਿਸ ਦੇ ਵਿੱਚ ਫਿਜ਼ੀਕਲੀ ਯੋਗਾ ਤਾਂ ਕਰਵਾਇਆ ਜਾਂਦਾ, ਨਾਲ ਨਾਲ ਮੈਂਟਲੀ ਯੋਗਾ ਵੀ ਕਰਵਾਇਆ ਜਾਂਦਾ ਹੈ। ਜਿਵੇਂ ਕਿ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਜ਼ਿਆਦਾ ਨੀਜ਼ ਦੀ ਪ੍ਰੋਬਲਮ, ਬੈਕ ਪ੍ਰੋਬਲਮ ਸਭ ਤੋਂ ਜ਼ਿਆਦਾ, ਜਿਹੜਾ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਇਸ ਨਾਲ ਫਾਇਦਾ ਹੋਇਆ ਹੈ।
ਮੈਨੂੰ ਗਠੀਏ ਦੀ ਪ੍ਰੋਬਲਮ ਸੀਗੀ। ਇਹਨਾਂ ਦਾ ਯੋਗ ਕਰਨ ਨਾਲ ਮੈਨੂੰ ਕਾਫੀ ਹੱਦ ਤੱਕ ਮੈਂ ਠੀਕ ਹੀ ਹਾਂ ਪ੍ਰੋਪਰਲੀ। ਮੈਨੂੰ ਯੋਗੇ ਦਾ ਬਹੁਤ ਫਾਇਦਾ ਹੋਇਆ ਹੈ।
ਸਰਕਾਰ ਨੇ ਜੋ ਸਾਨੂੰ ਇਹ ਸਹੂਲਤ ਦਿੱਤੀ ਹੈ, ਇਸ ਦਾ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਲਾਭ ਉਠਾਉਣਾ ਚਾਹੀਦਾ ਹੈ, ਆਪਣੇ ਸਰੀਰਾਂ ਨੂੰ ਫਿਟ ਰੱਖਣਾ ਚਾਹੀਦਾ ਹੈ।
ਯੋਗਾ ਦੇ ਵਿੱਚ ਕੀ ਹੈ? ਉਹਦੇ ਚ ਲੰਬੇ ਸਾਹ ਨੇ, ਆਕਸੀਜਨ ਹੈ, ਹੱਸਣਾ ਹੈ, ਐਕਸਰਸਾਈਜ਼ ਹੈ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਵੇ। ਜੇ ਪੰਜਾਬ ਸਿਹਤਮੰਦ ਰਹੂਗਾ ਤਾਂਹੀਓ ਪੰਜਾਬ ਜਿਹੜਾ ਉਹ ਰੰਗਲਾ ਬਣ ਸਕਦਾ ਹੈ।
ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਪ੍ਰੋਜੈਕਟ ਪੰਜਾਬ ਦੇ ਵਿੱਚ ਲੈ ਕੇ ਆਏ ਅਤੇ ਇਸ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ।
ਇਹ ਉਧਰਲੀ ਪਿਛਲੀ ਗਲੀ 'ਚ ਜਦੋਂ ਕੁਲਚੇ ਲਾਉਂਦੇ ਸੀ, ਉੱਥੇ ਮਾਰ ਗਿਆ ਸੀ ਕੋਈ ਗੱਡੀ ਵਾਲਾ।
ਰੇਹੜੀ ਦੇ ਆਲਾ ਦੁਆਲਾ ਹੀ ਕੰਮ ਕਰ ਸਕਦਾ ਮੈਂ, ਅੱਗੇ- ਅੱਗੇ ਪਿੱਛੇ ਨਹੀਂ ਜਾ ਸਕਦਾ ਮੈਂ। ਖਲੋਣ 'ਚ ਜੇ ਮਤਲਬ ਕਦਮ ਚੁੱਕਾਂਗਾ ਤੇ ਉਹ ਬੂਟ ਜਿਹੜਾ ਬਣਿਆ ਹੋਇਆ ਉਹ ਵਜਨ ਵਾਲਾ ਹੈ, ਤੇ ਉਹਦੇ ਨਾਲ ਮਤਲਬ ਥੋੜਾ ਧੱਕਾ ਇੱਧਰ ਉੱਧਰ ਲੱਗਦਾ ਹੀ ਲੱਗਦਾ ਮੈਨੂੰ। ਕਰਦੇ ਤੇ ਹੈਗੇ ਆ, ਮੈਂ ਕਿਹਾ ਹੁਣ ਅਸੀਂ ਇਹੀ ਕਹਿੰਦੇ ਵੀ ਐਂ ਦੋ ਮਿੰਟ ਖਲੋ ਜਾਓ, ਮੰਗ- ਮਿਲ ਜਾਏਗੀ ਚੀਜ਼, ਮਿਲੇਗੀ, ਬਣਾ ਕੇ ਹੀ ਦੇਣੀ ਹੈ ਮੈਂ।
ਬਹੁਤ ਸਾਰਾ ਔਖਾ ਲੱਗਦਾ ਹੈ ਕਿ ਇਹਨਾਂ ਦੀ ਹੈਲਪ ਵਾਸਤੇ ਮੈਨੂੰ ਇੱਥੇ ਖੜੇ ਹੋਣਾ ਪੈਂਦਾ ਹੈ। ਠੀਕ ਹੈ, ਇਹ ਅੱਗੇ ਪਿੱਛੇ ਨਹੀਂ ਜਾ ਸਕਦੇ ਕਿਉਂਕਿ ਵਜਨ ਹੈਗਾ ਲੱਤ ਦਾ, ਲੱਤ ਨਹੀਂ ਚੁੱਕ ਸਕਦੇ। ਹੁਣ ਦੇਖੋ, ਦਰਦ ਵਾਲੀ ਗੋਲੀ ਖਾ ਕੇ ਸਵੇਰ ਦੇ ਖੜੇ ਹੈਗੇ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ jagbani ਟੀਵੀ ਤਾਂ ਮੈਂ ਹਾਂ ਅਕਸ਼ੇ ਸੁਨੱਖ। ਅੱਜ ਅਸੀਂ ਤੁਹਾਨੂੰ ਜਿਸ ਜਗ੍ਹਾ ਤੇ ਲੈ ਕੇ ਆਏ ਹਾਂ, ਤੁਸੀਂ ਸਭ ਤੋਂ ਪਹਿਲਾਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇੱਕ ਬਜ਼ੁਰਗ ਜੋੜਾ ਜੋ ਕੁਲਚਿਆਂ ਦਾ ਕੰਮ ਇੱਥੇ ਕਰ ਰਿਹਾ, ਲੇਕਿਨ ਦੱਸ ਦਈਏ ਕਿ ਇਹ ਜੋ ਅੰਕਲ ਨੇ ਇਹਨਾਂ ਦਾ ਜੇਕਰ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਇਹਨਾਂ ਦਾ ਐਕਸੀਡੈਂਟ ਹੁੰਦਾ ਤਾਂ ਰੱਬ ਵੱਲੋਂ ਮਾਰ ਵੱਜਦੀ ਆ, ਤਾਂ ਜਿਹੜੀ ਲੱਤਾਂ ਦੇ ਭਾਰ ਬੰਦਾ ਖੜਦਾ ਤਾਂ ਇਹਨਾਂ ਦੀਆਂ ਲੱਤ ਜਿਹੜੀ ਜੋ ਹੈਗੀ ਆ ਉਹ ਆਰਟੀਫਿਸ਼ੀਅਲ ਹੈ। ਤਾਂ ਫਿਰ ਵੀ ਹੌਸਲੇ ਬੁਲੰਦ ਨੇ, ਮਿਹਨਤ ਕਰ ਰਹੇ ਨੇ, ਕਿਰਤ ਕਰ ਰਹੇ ਨੇ। ਤਾਂ ਅੱਜ ਆਪਣੇ ਜਿਹੜੀ ਘਰ ਦੀ ਰੋਟੀ ਚਲਾਉਣ ਵਾਸਤੇ ਇੱਥੇ ਗੁਰੂ ਨਗਰੀ ਦੇ ਵਿੱਚ ਲਾਰੈਂਸ ਰੋਡ ਦੇ ਉੱਤੇ ਜਿਹੜਾ ਕੁਲਚਿਆਂ ਦਾ ਕੰਮ ਕਰ ਰਹੇ ਨੇ। ਤਾਂ ਸਾਡੇ ਨਾਲ ਜੋ ਬਜ਼ੁਰਗ ਜਿਹੜਾ ਸਾਡੇ ਨਾਲ ਮੌਜੂਦ ਨੇ। ਤਾਂ ਸਭ ਤੋਂ ਪਹਿਲਾਂ ਜੀ ਤੁਸੀਂ ਕੁਝ ਆਪਣੇ ਬਾਰੇ ਦੱਸੋ ਆਂਟੀ, ਕਦੋਂ ਤੋਂ ਇਹ ਕੰਮ ਸ਼ੁਰੂ ਕੀਤਾ ਤਾਂ ਕਿੰਨੀ ਕੁ ਔਖ ਹੁੰਦੀ ਆ ਇਹ ਉਮਰੇ ਕੰਮ ਕਰਨ ਦੀ?
ਔਖ ਤੇ ਚਲੋ ਜੀ ਹੈਗੀ ਹੈਗੀ ਹੈ, ਮਗਰ ਕੰਮ ਤੇ ਕਰਨਾ ਹੀ ਹੈ, ਮਗਰ ਰੋਟੀ ਖਾਣੀ ਹੈ ਤੇ ਕੰਮ ਕਰਾਂਗੇ ਤੇ ਤਾਂ ਹੀ ਮਿਲਣੀ ਹੈ।
ਜੀ,
ਔਰ ਇਹ ਇਹ ਸੋਚ ਰੱਖੀ ਹੋਈ ਹੈ ਕਿ ਕੰਮ ਕਰਕੇ ਹੀ ਖਾਣੀ ਹੈ ਤੇ ਮਿਹਨਤ ਕਰਾਂਗੇ ਤੇ ਖਾਵਾਂਗੇ। ਬਾਕੀ ਕੰਮ ਕਰਦਿਆਂ ਸਮਝੋ ਪੈਂਤੀ ਅਠੱਤੀ ਸਾਲ ਹੋ ਗਏ ਨਾ।
ਤਾਂ ਐਕਸੀਡੈਂਟ ਤੁਹਾਡਾ ਕਦੋਂ ਹੋਇਆ ਸੀਗਾ, ਤਾਂ ਕਦੋਂ ਇਹ ਘਟਨਾ ਵਾਪਰੀ ਸੀਗੀ ਜੀ?
ਇਹ ਹੁਣ ਤਿੰਨ ਸਾਲ ਹੋ ਜਾਣੇ ਇਹਨੂੰ।
ਤਿੰਨ ਸਾਲ ਹੋ ਜਾਣੇ।
ਇਹ ਸਤਾਰਾਂ ਨੂੰ ਸਤਾਰਾਂ ਤਰੀਕ ਨੂੰ ਤਿੰਨ ਸਾਲ ਹੋ ਜਾਣਗੇ ਪੂਰੇ।
ਜੀ,
ਇਹ ਆਪਰੇਸ਼ਨ ਹੋਏ ਦੇ ਤਿੰਨ ਸਾਲ ਹੋ ਜਾਣੇ ਆਪਰੇਸ਼ਨ ਹੋਏ ਦੇ, ਲੱਗੇ ਦੇ ਕਾਫੀ ਦੇਰ ਹੋ ਗਈ ਹੈ, ਕੋਈ ਅੱਠ ਦਸ ਸਾਲ ਹੋ ਗਏ ਸੀ, ਪਤਾ ਨਹੀਂ ਨਾ ਚੱਲਿਆ ਸਾਨੂੰ।
ਜੀ,
ਇਹ ਉਧਰਲੀ ਪਿਛਲੀ ਗਲੀ ਚ ਜਦੋਂ ਕੁਲਚੇ ਲਾਉਂਦੇ ਸੀ, ਉੱਥੇ ਮਾਰ ਗਿਆ ਸੀ ਕੋਈ ਗੱਡੀ ਵਾਲਾ।
ਤਾਂ ਹੁਣ ਲੱਤ ਜਿਹੜੀ ਆਰਟੀਫਿਸ਼ੀਅਲ ਹੈਗੀ?
ਹਾਂਜੀ ਹਾਂਜੀ।
ਤਾਂ ਇਹਦੇ ਨਾਲ ਕੰਮ ਕਰਨਾ ਕਿੰਨੀ ਕੁ ਦਿੱਕਤ ਹੁੰਦੀ ਹੈ ਜਦੋਂ ਕੰਮ ਕਰਦੇ ਹੋ, ਜਾਂ ਕਿਉਂਕਿ ਸਾਰਾ ਦਿਨ ਖੜੇ ਰਹਿਣਾ ਇੱਥੇ?
ਮੈਂ ਰੇਹੜੀ ਦੇ ਆਲਾ ਦੁਆਲਾ ਹੀ ਕੰਮ ਕਰ ਸਕਦਾ ਮੈਂ, ਅੱਗੇ ਅੱਗੇ ਪਿੱਛੇ ਨਹੀਂ ਜਾ ਸਕਦਾ ਮੈਂ। ਮਗਰ ਰੇਹੜੀ ਦੇ ਨਾਲ ਨਾਲ ਮਾੜਾ ਮੋਟਾ ਮੈਂ ਇੱਧਰ ਉੱਧਰ ਹੋ ਸਕਣਾ, ਮਗਰ ਜ਼ਿਆਦਾ ਨਹੀਂ। ਬਾਕੀ ਇੰਨਾ ਕੁ ਕਰ ਸਕਦਾ ਮੈਂ।
ਖਲੋਣ ਖਲੋਣ ਦੇ ਵਿੱਚ ਦਿੱਕਤ ਹੁੰਦੀ ਹੈ?
ਖਲੋਣ 'ਚ ਜੇ ਮੈਂ ਕਦਮ ਚੁੱਕਾਂਗਾ ਤੇ ਉਹ ਬੂਟ ਜਿਹੜਾ ਬਣਿਆ ਆ ਉਹ ਵਜਨ ਵਾਲਾ ਹੈ, ਤੇ ਉਹਦੇ ਨਾਲ ਮੈਂ ਥੋੜਾ ਧੱਕਾ ਇੱਧਰ ਉੱਧਰ ਲੱਗਦਾ ਹੀ ਲੱਗਦਾ ਮੈਨੂੰ।
ਤਾਂ ਕੰਮ ਤੁਸੀਂ ਇੱਥੇ ਕਰ ਰਹੇ ਹੋ ਤਾਂ ਫਿਰ ਘਰ ਦਾ ਗੁਜ਼ਾਰਾ ਕਿਵੇਂ ਕਰਦੇ ਹੋ, ਕਿੰਨਾ ਕੁ? ਕਿਉਂਕਿ ਗਾਹਕ ਦੀ ਜੇਕਰ ਗੱਲ ਕਰੀਏ, ਕਿਉਂਕਿ ਲੋਕ ਜਿਹੜੇ ਨੇ ਉਹਨਾਂ ਨੂੰ ਇਹ ਹੁੰਦਾ ਕਿ ਜਲਦ ਤੋਂ ਜਲਦ ਸਾਨੂੰ ਜਿਹੜਾ ਕਿਤੇ ਵੀ ਜਾਈਏ ਤੇ ਛੇਤੀ ਫ੍ਰੀ ਹੋ ਜਾਈਏ ਕੁਲਚਾ ਵਗੈਰਾ ਖਾ ਕੇ।
ਹਾਂਜੀ
ਤਾਂ ਇੱਥੇ ਕਿੰਨਾ ਕੁ ਸਮਾਂ, ਕਿਉਂਕਿ ਕਿੰਨੀ ਕੁ ਔਖ ਕਿੰਨੀ ਕੁ ਹੁੰਦੀ ਹੈ ਤੇ ਸਮਾਂ ਕਿੰਨਾ ਕੁ ਲੱਗਦਾ, ਲੋਕ ਆ ਕੇ ਕੁਝ ਐਪਰੀਸ਼ੀਏਟ ਕਰਦੇ ਆ ਤੁਹਾਨੂੰ?
ਕਰਦੇ ਤੇ ਹੈਗੇ ਆ, ਮੈਂ ਹੁਣ ਅਸੀਂ ਇਹੀ ਕਹਿੰਦੇ ਵੀ ਆਏ ਦੋ ਮਿੰਟ ਖਲੋ ਜਾਓ, ਮਿਲ ਜਾਏਗੀ ਚੀਜ਼, ਮਿਲੇਗੀ, ਬਣਾ ਕੇ ਹੀ ਦੇਣੀ ਹੈ। ਮੈਂ ਬਾਕੀ ਉਸ ਨਾਲ ਮੈਂ ਠੀਕ ਹੈ, ਮੈਂ ਪੇੜੇ ਪੂੜੇ ਪਹਿਲਾਂ ਕੀਤੇ ਹੁਣ ਤੇ ਜਲਦੀ ਵੀ ਹੋ ਜਾਂਦਾ, ਨਾ ਕੀਤਾ ਹੋਵੇ ਤੇ ਫਿਰ ਲੇਟ ਹੋ ਜਾਂਦਾ ਕੰਮ।
ਜੀ। ਤਾਂ ਆਂਟੀ ਕਿੰਨਾ ਕੁ ਔਖਾ ਲੱਗਦਾ ਕਿਉਂਕਿ ਇਸ ਉਮਰੇ ਜਦੋਂ ਇੱਥੇ ਇਦਾਂ ਕੰਮ ਕਰਨਾ ਪਵੇ,
ਇੱਕ ਵਿੱਚ ਉਹਨਾਂ ਨੇ ਦੋਨੇ ਚਟਨੀ ਦਿੱਤੀ ਹੋਈ।
ਕਿੰਨਾ ਕੁ ਔਖਾ ਲੱਗਦਾ ਹੈ?
ਦੇਖੋ, ਬਹੁਤ ਸਾਰਾ ਔਖਾ ਲੱਗਦਾ ਹੈ ਕਿ ਇਹਨਾਂ ਦੀ ਹੈਲਪ ਵਾਸਤੇ ਮੈਨੂੰ ਇੱਥੇ ਖੜੇ ਹੋਣਾ ਪੈਂਦਾ ਹੈ, ਠੀਕ ਹੈ। ਇਹ ਅੱਗੇ ਪਿੱਛੇ ਨਹੀਂ ਜਾ ਸਕਦੇ ਕਿਉਂਕਿ ਵਜਨ ਹੈਗਾ ਲੱਤ ਦਾ, ਲੱਤ ਨਹੀਂ ਚੁੱਕ ਸਕਦੇ। ਹੁਣ ਦੇਖੋ, ਦਰਦ ਵਾਲੀ ਗੋਲੀ ਖਾ ਕੇ ਸਵੇਰ ਦੇ ਖੜੇ ਹੈਗੇ। ਹਾਂਜੀ।
ਤੇ ਫਿਰ ਘਰ ਕਿਵੇਂ ਚਲਾਉਂਦੇ ਹੋ, ਕਿਉਂਕਿ ਦੋਵੇਂ ਜੀ ਇੱਥੇ?
ਇਹੋ ਹੀ ਆਖਿਆ ਹਾ, ਕੰਮ ਕਰਕੇ ਸਾਡਾ ਘਰ ਚੱਲਦਾ ਹੁਣ।
ਕਦੀ ਮਨ 'ਚ ਨਹੀਂ ਆਉਂਦਾ ਕਿ ਇਹ ਉਮਰੇ ਘਰ ਬਹਿਣਾ ਚਾਹੀਦਾ ਸੀਗਾ, ਬੱਚੇ?
ਇਹ ਆ, ਪਰ ਕਰੀਏ ਕੀ ਹੁਣ? ਆਖਿਆ ਹਾਂ ਸਾਡੀ ਮਜਬੂਰੀ ਹੈ। ਆਖਿਆ ਮਜਬੂਰੀ ਕਾਰਨ ਸਾਨੂੰ ਆਖਿਆ ਹਾਂ ਆਪਣੀ।
ਤਾਂ ਰਹਿਣ ਵਾਲੇ ਕਿੱਥੋਂ ਹੋ ਤੇ ਇੱਥੇ ਤੁਸੀਂ ਅਹ,
ਜੰਮੂ ਦੇ ਰਹਿਣ ਵਾਲੇ ਆ ਹਾਂਜੀ, ਮੇਨ ਜਿਹੜਾ ਖਨੂਰ।
ਜੀ।
ਹਾਂਜੀ, ਤੇ ਇੱਥੇ ਅਸੀਂ ਕਾਫੀ ਦੇਰ ਹੋ ਗਈ ਹੁਣ ਇੱਥੇ ਵੀ ਰਹਿੰਦੇ ਕੋਠੀ 'ਚ, ਤੇ ਫਿਰ ਅਸੀਂ ਸੋਚਿਆ ਭਾਈ
ਇੱਥੇ ਇੱਥੇ ਰਹਿ- ਇੱਥੇ ਰੈਂਟ ਤੇ ਰਹਿੰਦੇ ਹੋ?
ਮੈਨੂੰ ਆਇਆ ਨਹੀਂ, ਰੈਂਟ ਦੇਣੀ ਮੰਗੇ ਉਸਨੇ ਹੀ ਬ- ਬਜ਼ੁਰਗ ਹੈ ਅੰਦਰ ਵੀ ਉਹ
ਹਾਂਜੀ, ਉਹਨਾਂ ਦੀ ਆਖਿਆ।
ਉਹਨਾਂ ਦੀ ਹੈਲਪ ਵਾਸਤੇ ਵੀ ਸਾਨੂੰ ਵੀ ਸਾਡੀ ਵੀ ਹੈਲਪ ਹੋ ਜਾਂਦੀ ਹੈ। ਸਾਨੂੰ ਰਹਿਣ ਨੂੰ ਜਗ੍ਹਾ ਮਿਲੀ ਹੈ, ਉਹਨੂੰ ਉਹਨੂੰ ਵੀ ਸਾਡਾ ਹੀ ਸਹਾਰਾ।
ਹਾਂਜੀ।
ਤਾਂ ਅ, ਕਦੀ ਆਉਂਦਾ ਕੋਈ ਚਾਰ ਰਿਸ਼ਤੇਦਾਰ, ਕਦੀ ਕਿਸੇ ਨੇ ਬਾਂਹ ਫੜੀ ਹੋਵੇ, ਕੋਈ ਅੱਗੇ ਆਇਆ ਹੋਵੇ ਕਿ ਕਿਸੇ ਨੇ ਮਦਦ ਕੀਤੀ?
ਕੋਈ ਨਹੀਂ ਮਹਾਰਾਜ, ਉਹ ਕੌਣ ਆਉਂਦਾ
ਤੇ ਕੋਈ ਨਹੀਂ ਆਖਿਆ, ਕੋਈ ਆਖਿਆ ਐਸਾ ਬਾਂਹ ਫੜਨੇ ਵਾਲਾ ਨਹੀਂ। ਹਾਂਜੀ, ਆਪਣੀ ਆਖਿਆ।
ਕਰਕੇ ਹੀ ਹੈ।
ਕੰਮ ਵਧੀਆ ਚੱਲਦਾ ਹੁਣ?
ਹਾਂ, ਬਸ ਜਿਸ ਦਿਨ ਦੀ ਵੀਡੀਓ ਪਾਈ ਹੋਈ ਹੈ ਨਾ, ਹੁਣ ਉਸ ਦਿਨ ਦਾ ਠੀਕ ਚੱਲਦਾ ਪਿਆ।
ਜੀ।
ਹਾਂਜੀ, ਪੰਜ ਤਰੀਕ ਦਾ ਕੰਮ ਹੌਲੀ ਹੌਲੀ ਆਖਿਆ ਹਾਂ।
ਤਾਂ ਇਹ ਤਸਵੀਰਾਂ ਜਿਹੜੀਆਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਗੁਰੂ ਨਗਰੀ ਦੇ ਵਿੱਚ ਇੱਕ ਬਜ਼ੁਰਗ ਜੋੜੇ ਵੱਲੋਂ, ਹਾਲਾਂਕਿ ਜ਼ਰੂਰ ਅ, ਜੋ ਵਾਹਿਗੁਰੂ ਵੱਲੋਂ ਮਾਰ ਤਾਂ ਜ਼ਰੂਰ ਪਈ ਆ ਉਸ ਪਰਮਾਤਮਾ ਵੱਲੋਂ, ਕਿਉਂਕਿ ਐਕਸੀਡੈਂਟ ਹੁੰਦਾ ਉਸ ਤੋਂ ਬਾਅਦ ਆਰਟੀਫਿਸ਼ੀਅਲ ਲੱਤ ਤੇ ਭਾਰ ਖੜ ਕੇ ਇਹ ਜੋ ਕੰਮ ਕਰਦੇ ਦਿਖਾਈ ਦੇ ਰਹੇ ਨੇ ਅੰਕਲ, ਤਾਂ ਹੁਣ ਅ, ਖੁਸ਼ ਜ਼ਰੂਰ ਨੇ, ਹੱਥੀਂ ਕਿਰਤ ਕਰ ਰਹੇ ਨੇ, ਆਪਣਾ ਪਰਿਵਾਰ ਪਾਲ ਰਹੇ ਨੇ। ਤਾਂ ਜ਼ਰੂਰ ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜੇ ਵੀ ਵੀਰੇ ਵੀਡੀਓ ਦੇਖ ਰਹੇ ਨੇ ਤਾਂ ਜ਼ਰੂਰ ਇਸ ਜਗ੍ਹਾ ਤੇ ਪਹੁੰਚੋ, ਤਾਂ ਇਹਨਾਂ ਕੋਲ ਆ ਕੇ ਇੱਥੇ ਇਹ ਜੋ ਇਹ ਕੁਲਚਾ ਲਗਾਉਂਦੇ ਨੇ ਇੱਕ ਵਾਰੀ ਜ਼ਰੂਰ ਛਕੋ, ਤਾਂ ਜੋ ਇਹਨਾਂ ਦੀ ਵੀ ਮਦਦ ਹੋ ਸਕੇ, ਤਾਂ ਇਹਨਾਂ ਦਾ ਵੀ ਜੋ ਸੌਖੇ ਤਰੀਕੇ ਨਾਲ ਘਰ ਇਹਨਾਂ ਦਾ ਜੋ ਚੱਲ ਸਕੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।